ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਅੱਜ ਹੈਗੀ ਜੀ 15 ਨਵੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ 7:28 ਹੋ ਚੁੱਕਿਆ ਜੀ। 2 ਮਿੰਟ ਰਹਿ ਗਏ ਜੀ ਬੋਲੀ ਹੋਣ 'ਚ। ਤੇ ਨਗ ਵੀ ਅੱਜ ਬਈ 2 4 6 8 8 ਨਗ ਆ ਗਏ, 9। ਤੇ ਦੇਖੋ ਅੱਜ ਲਾਈਨਾਂ ਲੱਗ ਚੁੱਕੀਆਂ। ਦੇਖਦੇ ਹਾਂ ਅੱਜ ਤੂੜੀ ਕਿੱਥੋਂ ਤੱਕ ਜਾਂਦੀ ਹੈ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਦਿੱਤੇ ਹੋਏ ਨੰਬਰ ਤੇ ਜੇਕਰ ਕਿਸੇ ਕਿਸਾਨ ਵੀਰ ਨੇ ਕਣਕ ਜਾਂ ਬਾਸਮਤੀ ਵੇਚਣੀ ਹੋਵੇ, ਉਹ ਆਪਣੇ ਸਕਰੀਨ ਤੇ ਚੱਲਦੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਤੇ ਲਓ ਜੀ, ਜਿਹੜਾ ਹਰੇ ਚਾਰੇ ਦੀ ਬੋਲੀ ਹੈ ਬਾਈ ਜੀ, ਉਹ ਕੋਟਕਪੂਰਾ ਮੰਡੀ ਦੇ ਵਿੱਚ ਇਸੇ ਜਗ੍ਹਾ ਤੇ ਹੁੰਦੀ ਹੈ ਜੀ ਹਰੇ ਚਾਰੇ ਦੀ ਬੋਲੀ। ਉਹਦਾ ਟਾਈਮ ਹੈਗਾ ਜੀ 11 ਵਜੇ ਦਾ ਜੀ। ਤੇ ਬਾਸਮਤੀ ਜਿਹੜੀ ਬੋਲੀ ਹੁੰਦੀ ਹੈ ਜੀ, ਉਹਦਾ ਟਾਈਮ ਵੀ ਜਿਹੜਾ 11 ਵਜੇ ਦਾ ਜੀ। ਪੂਰੇ 11 ਵਜੇ ਬਾਸਮਤੀ ਦੀ ਬੋਲੀ ਹੁੰਦੀ ਹੈ ਤੇ ਪੂਰੇ 11 ਵਜੇ ਹਰੇ ਚਾਰੇ ਦੀ ਬੋਲੀ ਹੁੰਦੀ ਹੈ ਜੀ। ਬਾਕੀ ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਸੰਪਰਕ ਕਰਿਆ ਕਰੋ। ਜੇਕਰ ਕਿਸੇ ਕਿਸਾਨ ਵੀਰ ਨੇ ਰੇਟ ਜਾਂ ਕੁਝ ਪੁੱਛਣਾ ਹੋਵੇ ਮੰਡੀ ਬਾਰੇ, ਉਹ ਆਪਣੇ ਸਕਰੀਨ ਤੇ ਚੱਲਦੇ ਹੋਏ ਨੰਬਰ ਤੇ ਸੰਪਰਕ ਕਰਿਆ ਕਰੋ ਜੀ। ਲਓ ਜੀ, ਚੱਲਦੇ ਹਾਂ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਲਓ ਜੀ, ਬੋਲੀ ਜਿਹੜੀ ਬਾਈ ਸ਼ੁਰੂ ਹੋ ਚੁੱਕੀ ਆ। ਟਾਈਮ ਜਿਹੜਾ ਜੀ ਪੂਰੇ 7:30 ਹੋ ਚੁੱਕੀ ਆ, 7:30। ਤੇ ਲਓ ਦੇਖਦੇ ਹਾਂ, ਚੱਲ ਪਿਆ ਕੇਬਲ ਪਹਿਲੀ ਟਰਾਲੀ ਵੱਲ ਨੂੰ। ਆ ਜਾ ਵੀ, ਇੱਧਰੋਂ ਹੀ ਆ ਜਾ, ਜਾਂ ਇੱਧਰੋਂ ਆ ਜਾ। ਲਓ ਜੀ, ਪਹਿਲੀ ਟਰਾਲੀ ਤਾਂ ਹੋ ਗਈ ਬੋਲੀ ਸ਼ੁਰੂ ਤੇ ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਤੇ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਲਓ ਜੀ,
ਅੰਦਰ ਦੀ ਅੰਦਰ 300 ਰਾਜੂ ਓਏ, 300, 300, 5, 10, 15, 350, 55, 70, 75, 80, 85, 385 ਬੋਲਾਂਗੇ ਨੇ। 385 ਬਾਈ ਕਿਹਦੀ ਟਰਾਲੀ ਆ? ਆ ਜਾ ਫਿਰ।
ਗਾਂਹ ਜਾ। ਲਓ ਜੀ, 385 ਰੁਪਏ ਲੱਗੀ ਪਹਿਲੀ ਟਰਾਲੀ ਲੱਗੀ ਆ, 385 ਰੁਪਏ ਰੇਟ ਜਿਹੜਾ ਪਹਿਲੀ ਟਰਾਲੀ ਦਾ ਬਾਈ ਜੀ 385 ਹੋ ਗਿਆ, ਇਹਨਾਂ ਦੀ 415 ਰੁਪਏ ਘੱਟ ਆ ਜੀ। ਦੂਜੀ ਟਰਾਲੀ ਦੇਖਦੇ ਆ ਜੀ ਕਿੱਥੋਂ ਤੱਕ ਜਾਂਦੀ ਆ। ਤੇ ਨਗ ਅੱਜ ਬਾਈ ਜੀ ਫੇਰ ਵਾਹਵਾ ਹੋ ਗਿਆ, 8-9 ਨਗ ਹੋ ਗਿਆ ਬਾਈ। ਦੂਜੀ ਟਰਾਲੀ ਇੱਧਰ ਦੇਖੋ, ਉਹ ਤੱਕ ਬਈ ਲਾਈਨ ਲੱਗ ਗਈ ਅੱਜ ਤਾਂ।
300 ਆ ਖੜਾ ਇੱਧਰ ਬਾਈ, ਜਮੀ ਪਾ।
ਬਾਈ ਪੁੱਛਦਾ ਸਰਾਵੀਂ ਜਾਓਗੇ ਕਹਿੰਦਾ।
300, 300, 5, 10, 15, 350 ਯਾਰ, 54, 60, 65, 70, 75, 80, 85, 90, 390, 95, 400, 400 ਬੋਲਾਂਗੇ ਨਾ।
ਬਾਈ ਪੁੱਛਦਾ ਸਰਾਵੀਂ ਜਾਓਗੇ, ਮੈਂ ਬੰਦੇ ਨੂੰ ਪਤਾ।
5, 10, ਬੋਲਦਾ ਕੋਈ? 410 ਰੁਪਏ ਬਾਈ।
ਚੱਲ ਬਈ ਬੋਲਿਆ।
ਲਓ ਜੀ, ਦੂਜੀ ਟਰਾਲੀ ਲੱਗੀ, 410 ਰੁਪਏ ਲੱਗ ਚੁੱਕੇ। ਦੂਸਰੀ ਟਰਾਲੀ 410 ਰੁਪਏ ਜੀ। ਰੇਟ ਜਿਹੜਾ ਜੀ 400 ਤੋਂ ਪਾਰ ਕਰ ਗਿਆ। ਪਹਿਲੀ ਟਰਾਲੀ ਘੱਟ ਲੱਗੀ ਸੀ ਤੇ ਦੂਜੀ ਟਰਾਲੀ ਵੱਧ ਲੱਗ ਗਈ ਜੀ। 25 ਰੁਪਏ ਦਾ ਫਰਕ ਪੈ ਗਿਆ ਜੀ ਦੂਜੀ ਟਰਾਲੀ ਤੇ। ਤੇ ਤੀਜੀ ਟਰਾਲੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ। ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਬਾਕੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਈ ਜੀ, ਹਰੇ ਚਾਰੇ ਦਾ ਜਿਹੜਾ ਬੋਲੀ ਆ ਉਹ 11 ਵਜੇ ਹੁੰਦੀ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ, ਤੇ ਬਾਸਮਤੀ ਦੀ ਜਿਹੜੀ ਬੋਲੀ ਆ ਉਹ ਵੀ 11 ਵਜੇ ਹੁੰਦੀ ਹੈ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਕੁਝ ਪੁੱਛਣਾ ਹੋਵੇ ਤਾਂ ਸਕਰੀਨ ਤੇ ਚੱਲਦੇ ਹੋਏ ਨੰਬਰ ਤੇ ਆਪਾਂ ਨੂੰ ਕਾਲ ਕਰ ਸਕਦੇ ਜੀ, ਪੁੱਛ ਸਕਦੇ ਆ, ਆਪਣੇ ਨਾਲ ਸੰਪਰਕ ਕਰ ਸਕਦੇ ਆ। ਚੱਲ ਬਾਈ, ਚਲੋ ਜੀ।
ਅੰਦਰ ਦੀ ਕਿ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਹੀ ਰੰਗ ਚ ਹੈ। 250, 55, 60, 65, 70, 300, 5, 10, 15, 20, 25, 325, 30, 35, 40, 45, 350, 55, 60, 360 ਰੁਪਏ, 65, 70, 75, 80, 85, 90, 95, 400, 400 ਬੋਲਾਂਗੇ ਨਾ, 400 ਰੁਪਏ ਜੀ।
ਲਓ ਜੀ, ਇਹ ਵੀ ਲੱਗੀ 400 ਰੁਪਿਆ ਲੱਗੀ। ਤੀਜੀ ਟਰਾਲੀ ਵੀ ਜਿਹੜੀ 400 ਰੁਪਿਆ ਲੱਗ ਗਈ ਤੇ ਰੇਟ ਜਿਹੜਾ ਜੀ 400 ਦੇ ਆਸ-ਪਾਸ ਖੜ ਗਿਆ ਇਹ ਤਿੰਨ ਟਰਾਲੀਆਂ ਦਾ। ਤੇ ਬਾਕੀ ਬਾਈ ਜੀ ਹਜੇ ਨਗ ਪਏ ਆ 2, 4 ਤੇ 6 ਨਗ ਪਏ ਆ ਹਜੇ ਹੋਰ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਲਓ ਜੀ, ਤਿੰਨ ਟਰਾਲੀਆਂ ਦੀ ਜਿਹੜੀ ਬਾਈ ਜੀ ਬੋਲੀ ਹੋ ਚੁੱਕੀ ਆ ਤੇ ਚੌਥੀ ਟਰਾਲੀ ਤੇ ਆਪਾਂ ਪਹੁੰਚ ਚੁੱਕੇ ਆ। ਤੇ ਆ ਇੱਧਰਲੇ ਪਾਸੇ ਦੇਖੋ ਬਾਈ ਜੀ ਕਿਵੇਂ ਖੜੇ ਆ ਟਰੈਕਟਰ, ਫੋਰਡ ਸੋਨਾਲੀਕਾ 911 ਤੇ ਪਰੇ ਖੜਾ ਬਾਈ ਜੀ ਜੌਂਡੀਅਰ, ਤੇ ਇੱਧਰ ਵੀ ਖੜਾ ਫੋਰਡ 3600। ਤੇ ਦੇਖੋ ਟਾਈਮ ਜਿਹੜਾ ਜੀ ਸਵੇਰ ਦਾ 7:35 ਹੋ ਚੁੱਕੇ ਆ ਜੀ, 5 ਮਿੰਟ ਹੋ ਗਏ ਬੋਲੀ ਚੱਲਦੀ ਨੂੰ। ਤੇ ਵਾਲਾ ਕਿੱਧਰ ਦੀ ਘੁਮਾ ਕੇ ਲਿਆਇਆ ਸਾਰੇ ਬੰਦਿਆਂ ਨੂੰ ਹੈਂ, ਲੈ ਲੈ ਕੇ ਇਹਨੇ ਮਗਰ ਹੀ ਜਾਣੇ ਆ, ਇੱਧਰ ਹੀ ਆ ਜਾਓ।
ਉਹ ਜਾਊਗਾ ਨਾਲ।
ਕਿੱਧਰ ਘੁਮਾਈ ਫਿਰਦਾ ਬਈ ਕੇਵਲ?
ਆਪਾਂ ਰੋਡ ਉਹੀ ਫੜਨਾ ਨਾ।
ਨਹੀਂ ਫੜਨਾ ਨਾ ਜੀ, ਤੁਸੀਂ ਜਾਣਾ ਹੀ ਹਾਈਵੇ ਜਦੋਂ।
ਉਹ ਹਾਈਵੇ ਤੇ ਉੱਥੇ ਆ ਜਾਂਗੇ ਅੰਕਲ, ਜਾਣਾ ਉਹ ਐਂ ਤਾਂ ਦੱਸ ਦੇ ਵੀ ਉਸ ਰੋਡ ਤੇ ਹੀ ਬਣਿਆ ਨਾ।
ਜਾਣਾ ਹੀ ਹਾਈਵੇ।
ਬਣਿਆ ਤਾਂ ਸੀਮੈਂਟ ਵਾਲੀ ਫੈਕਟਰੀ ਉਸੇ ਰੋਡ ਤੇ ਹੀ ਆ ਨਾ।
ਉਸੇ ਰੋਡ ਤੇ ਹੀ ਹੈ, ਹਾਈਵੇ ਕ੍ਰਾਸ ਕਰਕੇ
ਅਸੀਂ ਜਿੱਧਰ ਦੀ ਮਰਜ਼ੀ ਜਾਈਏ, ਤੂੰ ਸਾਨੂੰ ਐਂ ਦੱਸ ਵੀ ਜਾਣਾ ਤਾਂ ਪ੍ਰੇਮ ਨਗਰ ਵਿੱਚ ਦੀ ਜਿਹੜਾ ਵਿੱਚ ਦੀ ਸ਼ਹਿਰ ਦੇ ਰਾਹ ਜਾਂਦਾ, ਇਹੀ ਸਿੱਖਾਂ ਦਾ ਰੋਡ ਵੱਜਦਾ ਨਾ।
ਇਹੀ ਸਿੱਖਾਂ ਰੋਡ ਵਾਲਾ।
ਬਸ ਆਹ ਗੱਲ ਪੁੱਛੀ ਤੈਨੂੰ।
ਉਹ ਅਸੀਂ ਤੈਨੂੰ ਸਮਝਾਇਆ ਨਹੀਂ ਨਾ, ਇਹ ਤਾਂ ਹਾਈਵੇ ਤੋਂ ਆਉਣੇ, ਹਾਈਵੇ ਤੋਂ ਮੁੜ ਜਾਓ ਬਸ।
250 ਰੁਪਿਆ, 250 ਰੁਪਿਆ,
ਉਹ ਤਾਂ ਅਸੀਂ ਮੁੜਾਂਗੇ ਨਾ ਹੁਣ ਹਾਈਵੇ ਹੈਂ।
250, 250
ਉਹ ਪਿੰਡ 'ਚ ਨਹੀਂ ਵੜਨਾ, ਸੂਏ ਤੋਂ ਉਰੇ ਉਰੇ ਹੀ ਹੈ।
ਬੋਲਾਂ ਬਾਈ ਜੀ ਨੇ।
ਉਹ ਤੇਰੇ ਨਾਲ ਹੀ ਬੇਟੂ, ਗੁਰਨਾਮ ਕੇ ਘਰ ਦੇ ਨਾਲ ਹੀ ਆ ਬਾਈ।
60, 70, 75, 90, 95, 295 ਬੋਲਾਂਗੇ ਨਾ।
ਸਾਡਾ ਜਿਹੜੀ ਜ਼ਮੀਨ ਨਹੀਂ, ਜ਼ਮੀਨ ਪੈਂਦੀ ਨਿਰਮਲ ਦਾ ਸੂਏ ਦੇ ਪਰਲੇ ਪਾਸੇ ਜਿੱਥੇ ਕਤਲ ਜਿਹਾ ਹੋਇਆ ਸੀਗਾ।
295 ਰੁਪਏ ਬਾਈ।
ਲਓ ਜੀ, ਆਹ ਜਿਹੜੀ ਟਰਾਲੀ ਲੱਗੀ ਹੈ 295 ਰੁਪਏ ਲੱਗੀ ਹੈ ਜੀ। ਤੇ
ਤੂੜੀ ਬਾਹਰ ਦੀ ਹੈ, ਗਿੱਲੀ ਗੁੱਲੀ ਤਾਂ ਨਹੀਂ ਐਂ ਆ ਬਾਈ।
ਮਾੜੀ ਮੋਟੀ ਮੈਲੀ ਉੱਤੇ ਉਰਲੇ ਪਾਸੇ ਹੁੰਦੀ ਹੈ। ਰੰਗ ਬਦਲਿਆ ਹੋ ਸਕਦਾ, ਗਿੱਲੀ ਤੇ ਮਿੱਟੀ ਹੈ।
ਬੋਲੋ। 250, 300, 5, 350, 55,
300, 350, 270, ਆ 370,
370, 75, 400 ਬੋਲਾਂਗੇ ਨੇ।
400,
400 ਐ ਜਿਹੜੇ ਜਿਹੜੇ ਜੀ 410 ਜੀ। ਕਿੱਥੇ ਜਾਣੇ ਬਾਈ? ਬੁਰਜ ਜਾਏਗਾ।
ਕਿੰਨਾ ਕਰਾਇਆ ਜੀ?
800 ਰੁਪਇਆ। ਹੁਣ ਨਹੀਂ ਜਾਂਦਾ ਬਾਈ, ਕੋਈ ਪੁੱਛ ਜਾਂਦਾ। 800 ਰੁਪਇਆ ਲਊਗਾ। 400 ਬੋਲਾਂਗੇ ਨੇ।
ਨਹੀਂ ਨਹੀਂ, 10 ਆ।
ਲਿਖੋ ਜੀ।
400 ਮੇਰੇ ਆ।
410 ਦੇ, 410 ਰੁਪਏ ਲੈ ਕੇ।
ਲਓ ਜੀ, 400 ਤੇ 10 ਰੁਪਏ ਲੱਗ ਗਈ ਆ ਤੂੜੀ। 800 ਰੁਪਏ ਕਿਰਾਏ ਨਾਲ ਲੱਗੀ ਹੈ ਜੀ, 400 ਤੇ 10 ਰੁਪਏ ਲੱਗੇ ਜੀ। ਤੇ ਲਓ ਜੀ, ਚਾਰ ਨਗ ਹੋਰ ਰਹਿ ਗਏ, ਤਿੰਨ ਨਗ ਇੱਧਰ ਖੜੇ ਤੇ ਇੱਕ ਨਗ ਮੂਹਰੇ ਅਗਲੇ ਪਾਸੇ ਖੜਾ ਜੀ। ਚਾਰ ਨਗ ਰਹਿ ਗਏ ਆ। ਤੇ ਬਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ।
ਉਹਨਾਂ ਨੇ ਨਾ ਫਸਾ ਦੀ ਫੇਰ। ਬੋਲੋ ਜੀ।
300 ਹੀ ਰੱਖ ਜਾਣੀ ਤੁਸੀਂ।
300, 300, 5, 10, 350, 350, 55, 60, 70, 400, 400, 10, 15, 20, 25, 30, 35, 40, 440 ਬੋਲਾਂਗੇ ਨੇ।
310, 350, 60, 70, 400 ਹੀ ਰੱਖ ਜਰਾ। 410, ਚੰਗੇ ਰਹੇ।
45, 450, 450 ਬੋਲਾਂਗੇ ਨੇ।
450,
55, 60,
60। ਅੜ ਗਈ ਗਰਾਰੀ ਦਾ।
460 ਰੁਪਏ ਬਾਈ ਜੀ।
ਮਨ ਤਾਂ ਕਰਦਾ ਬਾਈ ਯਾਰ।
ਭੈਣ ਦੀ ਯਾਰ।
400 ਤੇ 60 ਰੁਪਏ ਲੱਗ ਗਈ ਬਾਈ, 400 ਤੇ 60 ਰੁਪਏ ਲੱਗ ਗਿਆ ਤੂੜੀ। ਤੇ ਲਓ ਜੀ, ਨਾਗ ਰਹਿ ਗਏ ਤਿੰਨ ਹੋਰ ਜੀ, ਤਿੰਨ ਨਗ ਰਹਿ ਗਏ ਜੀ ਹੋਰ।
ਗਿੱਲੀ ਗੁੱਲੀ ਤਾਂ ਨਹੀਂ? ਬਾਹਰ ਦੀ ਤੂੜੀ ਆ ਜੀ, ਗਿੱਲੀ ਗੁੱਲੀ ਹੈ ਨਹੀਂ ਜੀ। ਬੋਲੋ ਜੀ।
250, 54, 300, 5, 10, 15, 20, 25, 30, 350, 350 ਬੋਲਾਂਗੇ ਨਾ। 55 ਜੀ, 355 ਬੋਲਦਾ ਕੋਈ? 355 ਬਾਈ ਕਿੱਥੇ ਮਿਲਣਾ?
ਲਓ ਜੀ, ਇਹ ਲੱਗੀ 355 ਰੁਪਏ ਲੱਗ ਗਈ ਜੀ। ਲਓ ਜੀ, ਦੋ ਨਗ ਰਹਿ ਗਏ ਹੋਰ, ਤੇ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਲਓ ਜੀ, ਦੋ ਨਗ ਰਹਿ ਗਏ, ਦੋ ਹੋਰ। ਆਹ ਟਰਾਲੀ ਆ ਤੁਹਾਡੀ? ਆਇਆ ਮਗਰਲੀ ਆਇਆ, ਅੱਗੋਂ ਤਾਂ ਬੰਨੀ ਵੀ ਆ ਪੂਰੀ।
ਕੀ ਆ ਬਾਈ? ਲਾਇਓ ਤੂੜੀ। ਹੈਂ? ਗਿੱਲੀ ਗੁੱਲੀ ਤਾਂ ਨਹੀਂ ਬਾਈ? ਗਿੱਲੀ ਤਾਂ ਨਹੀਂ ਵਿੱਚ?
ਇਹਨਾਂ ਰੋੜੇ ਰਾੜੇ ਨਾ ਹੋਣ ਵਿੱਚ।
ਨਹੀਂ ਨਹੀਂ, ਮੈਂ ਕਿਹਾ ਜੀ ਜਮਾਂ ਆਏ। ਬੋਲੋ ਜੀ।
250।
250 ਰੁਪਿਆ।
ਇਹ ਲੈ ਤਸੱਲੀ ਕਰਨਾ ਯਾਰ।
ਬਾਈ ਨਰਮ ਨਾ ਨਿਕਲੇ ਵਿੱਚੋਂ। ਹੈਂ? 60 ਰੁਪਏ, 260 ਬੋਲਾਂਗੇ ਨਾ। 65, 70, 75, 80, 300, 5, 10, 15, 20, 25, 30, 35, 350, 54, 60, 65, 70, 370 ਬੋਲਾਂਗੇ ਨਾ। 370 ਰੁਪਏ ਬਾਈ ਜੀ।
ਲਓ ਜੀ, ਆਹ ਟਰਾਲੀ ਲੱਗੀ, 370 ਰੁਪਏ ਲੱਗ ਚੁੱਕੇ, 370 ਰੁਪਏ ਲੱਗੀ ਹੈ ਜੀ। ਲਓ ਜੀ, ਲਾਸਟ ਨਗ ਰਹਿ ਗਿਆ, ਇੱਕ ਨਗ ਰਹਿ ਗਿਆ। ਇਹ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦਾ ਜੀ। ਲਾਸਟ ਨਗ ਆ ਜੀ। ਲਓ ਜੀ, ਉਹ ਤਾਂ ਮੈਨੂੰ ਲੱਗਦਾ ਵਿਕ ਗਿਆ ਜੀ, ਲਾਸਟ ਵਾਲਾ ਨਗ ਵੀ ਵਿਕ ਗਿਆ। ਇੱਧਰ ਲਾਤਾ ਬਾਈ ਨੇ, ਇੱਧਰ ਲਾਤਾ, ਲੈ ਗਿਆ ਵੀ। ਲਓ ਜੀ, ਇੱਕ ਨਗ ਰਹਿ ਗਿਆ ਬਸ, ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦਾ। ਬਹੁਤ ਜੀ। ਲਓ ਜੀ, ਲਾਸਟ ਨਗ ਆ, ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਲਓ ਜੀ, ਲਾਸਟ ਨਗ ਆ, ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦਾ। ਲਾਸਟ ਨਗ ਆ ਕੋਟਕਪੂਰਾ ਮੰਡੀ ਦਾ ਅੱਜ ਤੂੜੀ ਦਾ।
ਬਾਹਰ ਦੀ ਤੂੜੀ ਆ ਬਾਈ, 250 ਰੁਪਿਆ। ਸਰਾਮੀ ਜਾਏਗਾ।
250 ਰੁਪਿਆ।
ਤੇ ਰੇਟ ਬਣ ਜਾਣਾ ਆਪੇ ਹੀ ਆ।
250 ਰੁਪਿਆ। 200 ਰੁਪਿਆ।
ਉਹਦਾ ਰੇਟ ਵੀ ਵਾਧੂ।
250 ਰੁਪਿਆ।
ਚੱਲ ਬਈ ਲੈ ਫਿਰ 250 ਨੂੰ।
ਬੋਲਾ ਬਾਈ ਕਿ ਨਾ? 55, 60, 65, 70, 75, 80, 85, 90, 95, 300, 5, 10।
ਹਟ ਜਾ, ਹਟ ਜਾ, ਜਾਊ ਇੱਥੇ ਹੀ ਇਹ।
ਬੋਲਾਂਗੇ ਨਾ? 310 ਰੁਪਏ।
ਲਓ ਜੀ, 300 ਦੇ 10 ਰੁਪਏ ਲੱਗਿਆ ਲਾਸਟ ਨਾ ਕਿ 300 ਦੇ 10 ਰੁਪਏ ਕੋਟਕਪੂਰਾ ਮੰਡੀ ਦੇ ਵਿੱਚ ਲੱਗਿਆ ਜੀ। ਅੱਜ ਇੱਕ ਟਰਾਲੀ ਗਈ ਹੈ ਜੀ, 400 ਦੇ 60 ਰੁਪਏ ਗਈ ਹੈ ਬਸ। ਤੇ ਬਾਕੀ ਜਿਹੜੇ ਤੂੜੀ ਆ ਬਾਈ 300, 350 ਤੇ ਇੱਥੇ ਹੀ ਰਹੀ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਲਿਆ ਕਰੋ ਜੇਕਰ ਕਿਸੇ ਕਿਸਾਨ ਵੀਰ ਨੇ ਕੋਈ ਪੁੱਛਣਾ ਹੋਵੇ ਫਸਲ ਬਾਰੇ ਜਾਂ ਬਾਸਮਤੀ ਦੇ ਬਾਰੇ ਤੇ ਜਾਂ ਫਿਰ ਕਣਕ ਬਾਰੇ ਜੀ, ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਿਆ ਕਰੋ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਅੱਜ ਲਈ, ਤੇ ਕੱਲ ਨੂੰ ਮਿਲਦੇ ਆ ਨਵੀਂ ਸਵੇਰ ਦੇ ਨਾਲ, ਨਵੇਂ ਰੇਟਾਂ ਦੇ ਨਾਲ, ਨਵੀਂ ਤਰੀਕ ਦੇ ਨਾਲ ਜੀ।